ਲਓ ਜੀ ਬਾਈ, ਸਾਰੇ ਬੰਦੇ ਪਹੁੰਚ ਗਏ ਜੀ। ਫੋਟੋ ਖਿੱਚੋ ਵੀ ਤੇ ਇੱਕ ਵਾਰ ਜਾਣ ਪਛਾਣ ਹੋਊਗੀ ਕਿੰਨੇ ਕਿੰਨੇ ਜਾਣਾ ਹੈ। ਦੋ ਬੰਦੇ ਰਹਿ ਗਏ। ਲਓ ਜੀ ਬਾਈ, ਪ੍ਰਧਾਨ ਆਪਣੇ ਘਰ ਨੂੰ ਗਿਆ ਬੈਗ ਚੱਕਣ। ਹਾਂ ਬਾਈ।
ਠੀਕ ਹੈ, ਠੀਕ ਹੈ, ਓਕੇ ਆ।
ਹਾਂ ਬਾਈ, ਠੀਕ ਬੈਠੇ ਆ ਕਿ ਜਗ੍ਹਾ ਘਟ ਗਈ?
ਓਕੇ।
ਉਹ ਠੀਕ ਹੈ ਬਾਈ।
Okay report.
Malkit ਬਾਈ ਖੁੱਲੇ ਹੀ ਬੈਠਾ।
ਹਾਂ ਜੀ ਹਾਂ, ਟਾਈਮ ਆ, ਬਸ ਦੱਬ ਕੇ ਰੱਖਿਓ।
ਬਸ ਠੀਕ ਹੈ।
ਮੂਹਰੇ ਕਿੰਨੇ ਜਾਣੇ ਹੋ ਗਏ?
ਮੂਹਰੇ ਤਿੰਨ ਜਾਣੇ ਆ। ਹਵਾ ਚੱਕਣੇ ਨੂੰ ਲਾਤੀ ਬਾਈ। ਪ੍ਰਧਾਨ ਗਿਆ ਬੈਗ ਚੱਕਣ ਇੱਧਰ ਆਪਣਾ। ਠੇਕੇਦਾਰ ਬਾਈ, ਕੀ ਹਾਲ ਹੈ?
ਉਹ ਬੱਲੇ ਬੱਲੇ, ਠੀਕ ਹੈ।
ਵਿੱਕੀ ਬਾਈ ਠੀਕ ਹੈ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ ਬਾਈ।
ਨੇ ਪਕੌੜਿਆਂ ਵਾਸਤੇ ਰੋਕ ਵੀ ਲਈ ਟਰਾਲੀ ਉਰੀ।
ਬਸ ਠੀਕ ਹੈ, ਜੇ ਗਰਮੀ ਲੱਗੀ ਦੱਸ ਦਿਓ ਫਿਰ।
ਪ੍ਰਧਾਨ ਨੂੰ ਕਹਿਣਾ ਤਾਂ ਕਾਹਨੂੰ ਪਨੀਰ ਦੇ ਪਕੌੜੇ ਬਣਾਉਣ ਦੇ ਤਾਂ।
ਨਾ ਪ੍ਰਧਾਨ ਤਾਂ ਆਪਣੀ ਬਾਈ ਟੇਚੀ ਲੈਣ ਗਿਆ ਏ।
ਅੱਛਾ, ਮਾਂ ਕਿਤੇ।
ਕਾਲਾ ਭਾਈ ਵੀ ਆ ਗਿਆ ਇੱਧਰ। ਉਹ ਆ ਜਾ ਬਾਈ, ਉਹ ਟਰੱਕ ਤਿਆਰ ਕਰਦਾ। ਓਏ ਬਿੰਦਰ ਬਾਈ, ਓ ਬਿੰਦਰ ਬਾਈ, ਗੱਲ ਸੁਣੀ। ਵਾਹ ਜੀ ਵਾਹ, ਪ੍ਰਧਾਨ ਚੱਲਿਆ ਅਸਲੀ, ਪ੍ਰਧਾਨ ਚੱਲਿਆ ਅਸਲੀ। ਕਾਲੇ ਭਾਈ, ਆਹ ਹੈ ਅਸਲੀ ਇਤਿਹਾਸ। ਓ ਭਾਈ, ਆਹ ਹੈ ਅਸਲੀ ਇਤਿਹਾਸ, ਇਹ ਪਾਕਿਸਤਾਨ ਰਹਿਣਾ। ਕਾਲੂ ਨਾਲੇ ਜਾਊਗਾ ਬਾਈ। ਠੀਕ ਹੈ ਪ੍ਰਧਾਨ, ਕਿਆ ਹੋ ਗਿਆ? ਬਿੰਦਰ ਬਾਈ। ਉਹ ਰੈਡੀ ਆ? ਮਲਕੀਤ ਭਾਈ, ਕਿੰਨੇ ਦਿਨ ਦੇ ਕੱਪੜੇ ਲਿਆ? ਸੱਚੀ ਦੱਸੀ, ਕੱਪੜੇ ਕਿੰਨੇ ਦਿਨ ਦੇ ਵਿੱਚ?
ਕੱਪੜੇ ਬਾਈ ਲੈਂਦੇ ਮੈਂ 5 ਦਿਨ ਦੇ।
ਬਸ।
ਪੰਜ ਸੂਟ ਲੈ ਕੇ ਨੇ, ਬੈਗ ਬਹੁਤ ਬੜਾ, ਮੈਂ ਯਾਰ ਪੈਸਾ ਨਹੀਂ।
ਹਾਂ, ਹੈ ਵੀ ਹੈਗਾ ਪ੍ਰਧਾਨ, ਬੈਗ 'ਚ ਹੈ ਵੀ ਹੈਗਾ ਕਿ ਖਾਲੀ ਹੋਇਆ?
ਪ੍ਰਧਾਨ, ਇਹ ਸਮਝਦਾ ਮੈਨੂੰ ਉਹ ਸਦਾਈ ਸਾਰਾ। ਆ ਦੇਖ, ਟਰੈਕਟਰ ਦਾ ਤੇਲ ਦਾ ਲੱਗ ਪਿਆ ਵਾ। ਠੀਕ ਆ। ਆ ਬਾਈ, ਗੁਰਦੁਆਰਾ ਸਾਹਿਬ ਕਰਤਾਰਪੁਰ ਸਾਹਿਬ ਦੀ ਗੋਲਕ ਮਾਇਆ ਪਾਤੀ।
ਠੀਕ ਹੈ।
ਆਪਣਾ ਖਰਚਾ।
ਕਿੰਨਾ ਬਣਿਆ?
3200 ਰੁਪਏ ਬਣਿਆ।
5, 10, 15, 20, 25, 30, 35।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰੇ ਵੀਰਾਂ ਨੂੰ। ਤਿਆਰੀ ਆ ਬਾਈ ਸ਼੍ਰੀ ਕਰਤਾਰਪੁਰ ਸਾਹਿਬ ਪਾਕਿਸਤਾਨ ਨੂੰ ਜਾਣ ਦੀ ਤੇ ਆਪਾਂ ਰੈਡੀ ਆ ਬਾਈ ਤੇ ਟਰੈਕਟਰ ਵੀ ਰੈਡੀ ਆ ਬਾਈ। ਇੱਕ ਵਾਰ ਕੱਪੜਾ ਮਾਰਤਾ ਸਾਰੇ ਪਾ, ਟਰਾਲੀ ਪਾ ਕੇ ਖੜਾਈਏ ਬਾਈ ਇੱਕ ਵਾਰ। ਸਾਰੇ ਬੰਦੇ ਫੋਨ ਕਰਦੇ ਆ ਬਾਈ, ਬੰਦੇ ਵੀ ਰੈਡੀ ਹੋ ਗਏ। ਬਾਕੀ ਤੁਹਾਨੂੰ ਸਾਰਿਆਂ ਨੂੰ ਮਿਲਾਉਂਦੇ ਆ ਕੀ ਕੀ ਕਿਉਂ ਕੀ ਕੀ ਕੰਮ ਕਰਨੇ ਆ ਤੇ ਕਿਵੇਂ ਇਹ ਸਿਸਟਮ ਰਹਿਣਾ, ਤੁਸੀਂ ਸਾਰਾ ਕੁਝ ਵੀਡੀਓ ਦੇ ਵਿੱਚ ਦੇਖਿਓ ਜੀ। ਬਾਕੀ ਕਰਦੇ ਜੀ ਟਰੈਕਟਰ ਸਟਾਰਟ ਬਾਬੇ ਨਾਨਕ ਦਾ ਨਾਮ ਲੈ ਕੇ। ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ। ਲਓ ਜੀ ਬਾਈ, ਟਰੈਕਟਰ ਲਾਤਾ ਪ੍ਰਧਾਨ ਬਾਈ ਦੇ ਘਰ ਮੂਹਰੇ। ਬਾਈ ਤਿਆਰੀ ਆ ਜੀ,
ਤਿਆਰੀ ਆ।
ਆ ਜਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਫੁੱਲ ਤਿਆਰੀ?
ਹਾਂ, ਉਹਨੇ ਆਪਾਂ ਕੇਸ ਮੱਖਣੇ ਬਣਿਆ ਪਿਆ।
ਨਹੀਂ ਬਾਈ,
ਹੂੰ।
ਬਾਬੇ ਦੀ ਕਿਰਪਾ ਹੋ ਗਈ, ਹੁਣ ਆਪਾਂ ਨੇ ਪਰਨਾ ਬੰਨ ਲਿਆ, ਹੁਣ ਸਿਰੇ ਤੱਕ ਪਰਨਾ ਜਾਊਂਗਾ। ਤੂੰ ਐਂ ਦੱਸ ਬਾਈ, ਪਹਿਲਾ ਕੰਮ ਮੈਂ ਕਿਹਾ ਤੇਲ ਟੈਂਕੀ ਫੁੱਲ ਕਰਾ ਲਈਏ ਜਾ ਕੇ, ਵੀ ਟਰਾਲੀ ਬਾਹਰ ਮੈਂ ਪਾਉਂਗੇ ਫਿਰ ਉੱਥੇ ਖੜਨੇ ਗਿਲ ਤੇ ਪਹਿਲਾਂ ਟੈਂਕੀ ਫੁੱਲ ਕਰਾ ਲਈਏ, ਬੰਦੇ ਆਪਣੇ ਆਉਂਦੇ।
ਅੱਛਾ। ਹੂੰ। ਨਾ ਨਾ, ਵਧੀਆ ਵਧੀਆ ਵਧੀਆ। ਨਾ ਨਾ, ਠੀਕ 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 ਹੈ ਬਾਈ।
ਹੋਰ ਦੱਸ ਫੇਰ ਹਾਲੇ ਵਾਲੇ ਠੀਕ ਹੈ?
ਹਾਲੇ ਵਾਲੇ ਠੀਕ ਹੈ।
ਬੈਗ ਰੈਡੀ ਹੈ?
ਹਾਂ, ਬੈਗ ਰੈਡੀ ਹੈ, ਐਨ ਓਕੇ ਹੈ।
ਹੈਂ ਓਕੇ ਐ ਨਾ? ਹਟਦਾ ਨਹੀਂ, ਪਾਕਿਸਤਾਨ ਜਾਊਂਗਾ।
ਜਾਣਾ ਪੱਕਾ ਪੱਕਾ ਉਹਨੇ ਬਾਈ।
ਬਾਰਡਰ ਟੱਪੂਗਾ ਬਾਈ
ਹਾਂ, ਅੱਜ ਵੱਡਾ ਟੱਪਣਾ ਬਾਈ।
ਅੱਜ? ਬਾਰਡਰ ਟੱਪ ਜਾ ਕੱਲ੍ਹ ਨੂੰ, ਕੱਲ੍ਹ ਨੂੰ ਟੱਪ ਜਾਣਾ।
ਹੈ ਕੱਲ ਨੂੰ 8 ਵਜੇ
ਪ੍ਰਧਾਨ ਤੂੰ ਕਿਆ ਕਹਿੰਦਾ ਹੁਣ ਵਧੀਆ ਲੱਗਦਾ?
ਨਾ, ਮੈਂ ਹੁਣ ਵਧੀਆ ਲੱਗਦਾ, ਨਿਸ਼ਾਨ ਸਾਹਿਬ ਲੱਗਦੇ ਆ ਝੰਡੇ।
ਹਾਂ ਹਾਂ, ਚੱਲੀਏ, ਚੱਲਦੇ ਬਾਈ ਡੀਜ਼ਲ ਪਾਉਣ।
ਹਾਂ, ਓਕੇ।
ਚੱਲ ਪ੍ਰਧਾਨ।
ਨਹੀਂ।
ਨਹੀਂ ਨਹੀਂ, ਚੱਲ ਫਿਰ ਕੀ ਹੈ, ਲੈ ਲੈ ਕੇ ਬਾਬੇ ਦਾ ਨਾਂ ਪਾਰੇ ਫੇਰ।
ਹਾਂ, ਨਹੀਂ ਯਾਰ।
ਵਾਹਿਗੁਰੂ। ਉਹ ਬਾਈ ਘੁੱਗੀ ਜੀ ਬਰੇ ਆ।
ਆਹਾ, ਚਾਬੀ ਕਿਹੜੇ ਹੁੰਦਾ
ਚਾਬੀ ਚਾਬੀ। ਹਾਂਜੀ ਹਾਂ, ਬੱਤੀ ਆ ਕੇ ਲਾ ਲਾ ਬਾਈ। ਚੌਥਾ
ਯਾਰ, ਉਹਨੇ ਤੀਆ ਤਾਂ ਮੈਂ ਆਪਣੇ ਦਾ ਨਹੀਂ ਲਾਇਆ।
ਚੌਥਾ ਗੇਰ ਲਾਉਣਾ ਬਾਈ, ਕਹਿੰਦਾ ਤੀਆ ਤਾਂ ਬਾਬੇ ਦਾ ਨਹੀਂ ਲਾਇਆ। ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ।
ਲਓ ਜੀ ਬਾਈ, ਪੈਟਰੋਲ ਪੰਪ ਦਾ ਸਾਨੂੰ ਫਾਇਦਾ, ਸਾਡੇ ਪਿੰਡ ਭੋਵਾਲ ਚ ਪੈ ਜਾਂਦਾ ਏ, ਜਮਾਂ ਹੀ ਕੋਲ ਪਹੁੰਚ ਗਏ ਪੰਪ ਪਰ। ਗਗਨ ਬੋਏ ਲੈ ਬੰਦੇ ਪਹੁੰਚ ਗਏ ਬਾਈ ਸਾਡੇ। ਪਰ ਹਾਂਜੀ ਉਹ ਮੋਟੀ ਜਿਹੀ ਬੜੀ ਚਾਬੀ ਲੱਗਦੀ ਹੈ। ਹਾਂਜੀ ਬਾਈ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬੈਗ ਪਾਇਆ
ਬੈਗ ਬਾਈ ਹੁਣ ਤੇਲ ਤੂਲ ਪੂਰਾ ਕਰਾ ਦਈਏ ਇੱਕ ਗੱਲਾਂ ਤੁਹਾਡਾ।
ਕਿ ਕੈਸ਼ੀਅਰ ਇਹ
ਯਾਤਰਾ ਸਫਲ ਹੈ। ਸਤਿ ਸ਼੍ਰੀ ਅਕਾਲ।
ਤੇਰੀ ਗੱਲ ਚ ਬੱਲੇ ਜਤਿੰਦਰ ਵੀਰ,
ਲਾ ਬਾਈ ਪ੍ਰਧਾਨ ਨੇ ਕਰਤਾ ਉਦਘਾਟਨ ਸੀਟ ਬੈਲਟ ਬੜਾ ਨਹੀਂ ਬਾਈ।
ਬਾਈ ਜਤਿੰਦਰ ਦਾ ਯਾਰ ਕੈਂਸਲ ਜਿਹਾ ਹੋ ਗਿਆ ਵਿੱਚ, ਕਹਿੰਦਾ ਫਿਰ ਵੀ ਚੱਲ ਦੂਰਬੀਨ ਕੇ ਤਾਂ ਦੇਖੂਗਾ ਹੀ ਬਾਈ।
ਕੋਈ ਨਾ ਨੇੜੇ ਦਾ ਲੈ ਕੇ ਜਾਣਾ ਸੀ ਯਾਰ। ਕਹਿੰਦੇ ਚਲੋ ਦੱਲੀ ਮੰਨੇ
ਬਾਈ ਨਹੀਂ
ਨਾ ਅਸੀਂ ਤਾਂ ਪਿੰਡ ਵਾਲੇ ਅਸੀਂ song ਪੱਟ ਕੇ ਲੰਘ ਜਾਣਾ ਸੱਤੇ ਪਹਿਲਾਂ।
ਆ ਲੈ ਬਈ
ਆ ਚਾਬੀ ਕੱਢੀ ਬਾਈ ਖਿੱਚ ਕੇ।
ਹਮਨੇ ਸਿੱਧੀ ਹੋ ਗਈ ਹਾਂ।
ਗੱਲ ਸੁਣ ਲੈ, ਕਿਤੇ ਬਾਰਵਾਂ ਤੈਨੂੰ ਨਾ ਛਡਾਉਣਾ ਪਵੇ ਉੱਥੇ
ਇਹ ਚੱਕਰ ਨਹੀਂ ਹੈਗਾ, ਪਰਮਜੀਤ ਸਿੰਘ ਝੋਰਾ ਹਲੇ ਤੱਕ ਨਹੀਂ ਆਇਆ ਹੈਗਾ। ਅਸੀਂ ਮੁੜਿਆ ਨਹੀਂ ਹਲੇ ਤੱਕ।
ਦਬਦਾ ਕਿਤੇ।
ਨਹੀਂ ਲੱਗਦਾ
ਬੋਲੋ ਜੀ,
ਲੈ ਬਾਈ 1000 ਦਾ ਕੱਲ ਪਵਾਇਆ ਤਾਂ ਬਾਕੀ ਚੱਲਿਆ ਵੀ ਅੱਜ ਦੇਖਦੇ ਟੈਂਕੀ ਫੁੱਲ ਕਰਾ ਦੇਣਾ
ਟੈਂਕੀ ਫੁੱਲ ਕਰ ਦੇ ਵੀਰ।
ਜਗਨ ਆ ਜਾ ਬਾਈ।
ਕਿੰਨਾ ਕੁ ਪੈ ਜਾਂਦਾ। ਪ੍ਰਧਾਨ ਤੂੰ ਹੀ ਫੜ ਲੈ ਕੁੰਡਾ ਜਿਹਾ।
ਕਿਹੜਾ ਨਹੀਂ ਪਾ ਦੇਣਾ
ਬਸ ਪੈ ਗਿਆ ਵਿੱਚ।
ਬਸ ਆ ਦੇਖ ਲੈ। ਅਰੇ
ਹਾਂ ਹੈ ਵੀ ਹੈਗਾ ਪ੍ਰਧਾਨ, ਬੈਗ 'ਚ ਹੈ ਵੀ ਹੈਗਾ ਖਾਲੀ ਉਹ।
ਪ੍ਰਧਾਨ ਇਹ ਸਮਝਦਾ ਮੈਨੂੰ ਉਹ ਸਦਾਈ ਸਾਰਾ।
ਹਾਂ
ਆ ਦੇਖ ਟਰੈਕਟਰ ਦਾ ਤੇਲ ਦਾ ਲੱਗ ਪਿਆ ਵਾ।
ਠੀਕ ਆ,
ਆ ਬਾਈ ਗੁਰਦੁਆਰਾ ਸਾਹਿਬ ਕਰਤਾਰਪੁਰ ਸਾਹਿਬ ਦੀ ਗੋਲਕ ਮਾਇਆ ਪਾਤੀ,
ਠੀਕ ਆ।
ਠੀਕ ਹੈ, ਹਾਂ ਓਕੇ ਕਰਕੇ ਰੱਖੇ ਹੋਏ ਆ।
ਆਪਣਾ ਖਰਚਾ ਪੈਸੇ ਓਕੇ ਕਰਕੇ ਰੱਖੇ ਹੋਏ ਆ। ਐਵੇਂ ਥੋੜਾ ਸਮਝਦਾ ਇਹ।
ਨਾ ਨਾ ਠੀਕ ਆ, ਬੈਗ ਦਾ ਤਾਂ ਹੀ ਫਾਇਦਾ, ਬੈਗ ਦਾ ਤਾਂ ਹੀ ਫਾਇਦਾ
ਨਾ ਨਾ ਠੀਕ ਹੈ।
ਹੁਣ ਆਹ ਗੋਲਕ ਵਾਲਾ ਸ਼ੇਰ ਨਾਲ ਥੋੜਾ ਰੱਖੀ ਗਏ ਇਹਨੂੰ।
ਹੂੰ ਹਾਂ ਤੇਲ ਵਾਲੇ ਪੈਸੇ ਵਾਹ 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 ਜੀ ਵਾਹ।
ਤੂੰ ਕਿਆ ਸਮਝਦਾ ਗੱਲ? ਬਾਬੇ ਨਾਨਕ ਦੇ ਦਿੱਤੇ ਹੋਏ ਆ ਇਹ।
ਪੱਕਾ।
ਹਾਂ
ਪ੍ਰਧਾਨ ਜੀ ਕੱਟ ਨਾ ਮਾਰ ਜਵੇ ਦੇਖਿਓ ਵਿੱਚ।
ਕੋਈ ਨਹੀਂ, ਕੱਟ ਮਾਰ ਕੇ ਫਿਰ ਤਾਂ ਚੱਕਣਾ
ਉਹ ਫਿਰ ਉੱਤੇ ਚੱਕ ਕੇ ਪਾ ਦੂੰਗਾ।
ਹਲਦਾ ਹਲਦਾ 15 ਲੀਟਰ ਪਿਆ ਏ।
ਉੱਤੇ ਜਾ ਕੇ ਪਾ ਲੂੰਗੇ।
ਹਾਂ
ਉਹ ਨਾ ਕਰਨ
ਆ ਗਏ ਬਾਈ ਆ
18 ਲੀਟਰ।
ਤੂੰ ਹੀ ਪਾ ਹੁਣ ਬਾਈ।
ਆਪੇ ਲੱਗਿਆ ਬਾਈ, ਆਪੇ ਲੱਗਿਆ ਵਾ ਫੋਨ।
ਹੈ
ਹੋਰ ਹੋਰ ਥੋੜੀ ਜਿਹੀ ਨੀਵੀਂ ਰਖਾ ਲਿਓ ਉੱਪਰ, ਫਿਰ ਛੱਲ ਮਾਰ
ਹਾਂ ਚੁੰਝ ਆਹੋ ਨਾ ਨਾ ਚੁੰਝ ਜੀ ਖਾਸੀ ਉੱਚੀ ਦੀ ਆਹ।
ਹਾਂ ਹਾਂ,
ਛੱਲ ਵੱਜਣ ਤਾਂ ਤੁਹਾਨੂੰ ਪਤਾ ਲੱਗ ਜਾਣਾ ਚਾਰ ਕੁ ਉਂਗਲ।
ਠੀਕ ਆ ਠੀਕ ਆ। 31 ਲੀਟਰ 32।
ਗਗਨ ਦਾ ਵੀ ਭਾਈ ਸਾਨੂੰ ਫਾਇਦਾ ਠੀਕ ਨਹੀਂ ਗੱਲ।
ਪੈਸੇ ਪੂਰੇ ਕਰ ਲਓ ਭਾਵੇਂ ਉੱਪਰ
ਹੋਰ ਆ ਠੀਕ ਹੋ
ਕਾਕਾ ਕਹਿੰਦਾ ਆਹ ਪੂਰਾ ਕਰ ਲਈ ਵਾ ਹੁਣ।
3100 ਪੂਰਾ ਕਰ ਲਓ।
ਲੈ ਭਾਈ, 36 ਲੀਟਰ ਪੈ ਗਿਆ ਟੈਂਕੀ ਫੁੱਲ।
ਲਓ ਪ੍ਰਧਾਨ ਜੀ,
ਫੜਾ ਦੇ ਮੁੰਡੇ ਨੂੰ।
ਗਿਣਿਓ ਜੀ।
ਕਿੰਨਾ ਬਣਿਆ?
3200 ਰੁਪਏ ਬਣਿਆ ਜੀ।
5, 10, 15, 20, 25, 30, 35।
ਪੂਰੇ ਬਾਈ, ਬਸ ਠੀਕ।
300 ਫਾਲਤੂ ਆ।
ਚਲੋ ਬਾਈ, ਆ ਗਏ ਸੀ ਬਾਈ।
ਓਕੇ ਆ।
ਓਕੇ ਐਨ ਪੂਰਾ।
ਉਹ ਅਸੀਂ ਬਾਈ ਆ ਜਿਹੜੀ ਆ ਲਿਖ ਕੇ ਪਾਈ ਵੀ ਉਹ ਵਿੱਚੇ ਪਾਉਣੀ ਹੈ।
ਨਾ ਨਾ, ਠੀਕ ਹੈ।
ਹਾਂ,
ਇੱਕ ਪਰਚੀ ਹੋਰ ਲਿਖ ਲਾ, ਉਹਦੇ ਪਰ ਲਿਖ ਲੈ ਵੀ 3200 ਦਾ ਪੈ ਗਿਆ ਵਿੱਚ।
ਕੋਈ ਗੱਲ ਨਹੀਂ, ਬਸ ਹੋ ਗਿਆ ਹੁਣ ਪਤਾ।
ਫੀਡ ਹੋ ਗਿਆ। ਪ੍ਰਧਾਨ ਜੀ, ਸੂਈ ਉੱਪਰ ਹੈ ਨਾ? ਹਾਂ, ਠੀਕ ਹੈ। ਕਿਉਂਕਿ ਬਾਈ ਇੱਕ ਵਾਰ ਤੇਲ ਪੂਰਾ ਪਵਾ ਲਓ ਜੀ, ਰਸਤੇ ਮਾ ਲੋਡ ਹੋਈ ਰਸਤੇ ਮਾ ਪਵਾ ਦੋਗੇ। ਬਾਕੀ ਚੱਕ ਕੇ ਆ ਪਾਨੇ ਸਾਰੇ ਟਰੈਕਟਰ ਦੇ ਵਿੱਚ ਰੱਖ ਲਏ ਬਾਈ, ਟਰਾਲੇ ਦੇ ਟੂਲ 'ਚ। ਲਓ ਜੀ ਬਾਈ, ਚੱਲਦੇ ਕੰਮ 'ਚ ਪੂਰੀ ਨੇ ਘੇਰ ਲਿਆ। ਹਾਂਜੀ ਬਾਈ,
ਮੈਂ ਕਿਹਾ ਵੀ ਇਕੱਲੇ ਲੰਘ ਗਏ, ਚੁੱਪ ਚੁੱਪ ਨੂੰ ਮੈਨੂੰ ਆ ਕੇ ਘੇਰਾ ਪਹਿਲਾਂ।
ਆ ਜਾ ਚੱਲ, ਸਣੇ ਮੋਟਰਸਾਈਕਲ ਟਰਾਲੀ 'ਚ ਲੱਦ ਲੈ ਬਾਈ, ਪੱਕੀ ਗੱਲ ਹੈ।
ਪੱਕੀ ਗੱਲ ਆ।
ਸਤਿ ਗੱਲ ਜੀ, ਦੇਖ ਲੈ ਪੂਰੀ
ਆਹੋ
ਪੂਰੀ ਮੰਨਦਾ ਨਹੀਂ, ਕਿਹੜਾ ਪਾਸਪੋਰਟ ਨਹੀਂ ਹੈਗਾ।
ਪਾਸਪੋਰਟ ਨਹੀਂ
ਆ ਨੇੜੇ ਤੇ ਦਿਖਾ ਦੂਗੇ, ਚੱਲ ਕੋਈ ਗੱਲ ਨੀ, ਚੱਲ। ਲਓ ਜੀ ਬਾਈ, ਪਹੁੰਚ ਗਏ ਟਰਾਲੇ ਦੇ ਕੋਲ। ਹਾਂਜੀ ਬਾਈ,
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਪੌੜੀ 'ਤੇ ਖੜ ਕੇ ਜਾਣਾ?
ਅਸੀਂ ਉੱਪਰ ਬੈਠ ਕੇ ਜਾਣਾ।
ਹਾਂ ਬਾਈ,
ਹਾਂ, ਸਤਿ ਸ੍ਰੀ ਅਕਾਲ ਜੀ।
ਰੈਡੀ ਹੈ ਜੀ।
ਬਾਈ, ਅਸੀਂ ਤਾਂ 4 ਵਜੇ ਰੈਡੀ ਹੈ।
ਇਹਦਾ ਬਾਈ ਤੜਕੇ ਦਾ ਤਿਆਰ
ਬਾਈ ਕਹਿੰਦਾ ਬੰਦੇ ਆ ਗਏ। ਬਾਈ ਕਿੰਨੇ ਬੰਦੇ ਰਹਿ ਗਏ? ਔਰ ਉਧਰ ਬੈਗ ਵੀ ਆ ਗਏ।
ਟੈਨਸ਼ਨ ਨਾ ਕਰ ਤੂੰ। ਇੱਥੇ ਤੇ ਪਤਾ ਲੱਗਦਾ ਵੀ ਚਾਰ ਪੰਜ ਦਿਨ ਰਹਿ ਕੇ ਆਉਂਗੇ।
ਪਰਚੀ ਵੀ ਘੱਟ ਹੋਣੀ, ਬੈਗ ਵੀ ਪਾ ਲਿਆ। ਚੱਲ ਬਾਈ ਕੱਢ ਪਹਿਲਾਂ।
ਨਾ ਨਾ, ਉਹ ਤਾਂ ਆਪਣੇ ਅਸਲੇ ਆ ਪਾਵਰ ਬੈਂਕ ਜਾਂ ਹੋਰ ਚੀਜ਼ਾਂ।
ਮਲਕੀਤ ਸਿੰਘ ਨੂੰ ਫੋਨ ਕੀਤੀ ਤੇ ਫੋਨ ਆਇਆ ਗਿਆ, ਚੱਕਦਾ ਨਹੀਂ ਹੈਗਾ।
ਮੈਂ ਤਾਂ ਰਜਾਈ ਨਾਲ ਲੈ ਲਈ ਬਾਈ, ਮੌਸਮ ਦਾ ਕੋਈ ਪਤਾ ਨਹੀਂ।
ਉਹ ਗਿੱਲੀ ਕਰਕੇ ਲੈ ਲੈ।
ਕਿਆ ਪਤਾ ਗਾਹਾਂ ਜਾ ਕੇ ਬਰਫੇ ਪੈ ਗਈ।
ਉਧਰ ਮੰਮੀ ਨਹੀਂ ਖੜੇ ਆ। ਕਾਲੇ ਰੈਡੀ ਹੈ?
ਹਾਂ, ਆਓ ਜੀ, ਸਤਿ ਸ੍ਰੀ ਅਕਾਲ।
ਹਾਂਜੀ ਬਾਈ, ਤਿਆਰੀ ਹੈ ਜੀ।
ਹਾਂ, ਤਿਆਰੀ ਹੈ ਜੀ।
ਮੰਮੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਮਹਾਰਾਜ ਤੁਹਾਡੇ ਬਾਈ ਬਸ ਠੀਕ ਰਹਾਂ ਪਿੱਛੇ।
ਮੰਮੀ ਬਾਈ ਹੁਣ 3 ਦਿਨ ਤੱਕ ਮੁੜ ਗਏ, ਆਪਣਾ ਪਿੰਡ ਦਾ ਖਿਆਲ ਰੱਖਿਓ। ਅੱਛਾ, ਸਤਿ ਸ੍ਰੀ ਅਕਾਲ ਜੀ।
ਹਾਂ, ਤੁਸੀਂ ਆਪਣਾ ਖਿਆਲ ਰੱਖਿਓ ਬਾਈ, ਮਹਾਰਾਜ ਰਾਜੀ ਰੱਖੇ ਤੁਹਾਨੂੰ।
ਹਾਂਜੀ, ਬੰਦੇ ਸਾਡੇ ਆ ਗਏ, ਬਾਹਰ 5-7 ਜਣੇ ਰਹਿ ਗਏ।
ਉੱਥੇ ਖੜਾ ਬੰਦਾ ਕੱਦਾ ਮੇਰਾ 7 ਵਜੇ ਦਾ।
ਬੱਲੇ ਬੱਲੇ, ਵਾਹ ਜੀ ਵਾਹ।
ਹਾਂਜੀ, 6:30 ਦਾ ਹੀ। ਮੈਂ ਇਹਨਾਂ ਨੂੰ ਪੁੱਛੀ ਜਾਂਦਾ ਲਿਆਵਾਂ, ਮੈਂ ਕਹਿੰਦੇ ਤਿਆਰ ਆ, ਤੁਰਨ ਨੂੰ ਤਿਆਰ ਆ।
ਕਿਆ ਹੈ? ਕਿਆ ਹੈ?
ਬਿੰਦਰ ਬਾਈ, ਡਰਾਈਵਰ ਸਾਹਿਬ ਤਿਆਰ ਹੈ ਬਾਈ?
ਹਾਂ, ਬੈਗ ਚੱਕ ਲਓ, ਬੈਗ ਚੱਕ ਲਓ।
ਹੈਂ, ਬਿੰਦਰ ਬਾਈ ਵੀ ਤਿਆਰ ਹੈ। ਰਾਜਾ ਬਾਈ ਪਾਸਪੋਰਟ ਘਰੇ ਭੁੱਲਿਆ ਇਹਦਾ। ਬਾਈ ਆਪਣਾ ਸਮਾਨ ਚੈੱਕ ਕਰ ਲਓ ਜਿਹੜੀ ਚੀਜ਼ ਹੈ। ਪਾਸਪੋਰਟ ਘਰ ਭੁੱਲਿਆ ਤਾਂ ਬੰਦਾ।
ਮੈਂ ਕਿਹਾ ਆ ਡਰਾਈਵਰ ਸਾਹਿਬ ਦਾ ਬੈਗ ਰੱਖਿਓ, ਬਿੰਦਰ ਬਾਈ ਦਾ।
ਨਾ ਬਿੰਦਰ ਦਾ ਨਹੀਂ, ਦੂਏ ਦਾ ਇਹ ਅਮਨੇ ਦਾ ਦੇਖੀ।
ਨਾ
ਹਾਂ,
ਬਿੰਦਰ ਬਾਈ ਰਸਤਾ ਪਤਾ
ਰਸਤਾ ਭੈਣ ਕੱਲੇ ਕੱਲੇ ਮੈਂ ਪੈ
ਦਲਵੀਰ ਦਿਖਾਈ ਡਰਾਮਾ ਚ ਕਿਆ ਪਿਆ ਦਿਖਾਈ ਤਾਂ ਬਾਈ।
ਸਰੂਪਾ ਤੇਰੇ ਹੀ ਪਾਉਂਗੇ ਜਦੋਂ ਸਿਰੇ ਵੀ ਆਤੇ ਬਰਫਾ।
ਬਰਫ ਤੇ ਬੋਤਲਾਂ ਹੈ।
ਇਹ ਕਿਸੇ ਬੈਗ ਚ ਪਾ ਲੈ, ਬਾਅਦ ਚ ਜਾਂ ਲੋੜ ਪਈ।
ਵਾਹ ਜੀ ਵਾਹ।
ਆ ਬੈਗ ਤੂੰ ਐ ਬਣਾ ਕੇ ਐ ਗਲਮਾ ਪਾ ਲਾ।
ਉਹ ਭਾਈ
ਨਾ ਨਾ ਠੀਕ ਹੈ।
ਨਹੀਂ ਤਾਂ ਦੱਸ ਦੱਸ
ਪਤਾ ਵੀ ਮੇਰੇ ਬਰਾਬਰ ਹੀ ਹੋ ਜਾਣਾ ਤਾਂ ਮੈਨੂੰ ਲੱਗਦਾ।
ਦੱਸ ਦੱਸ ਦੇ ਵਿੱਕੀ ਨੂੰ ਪੁੱਛੋ ਮਾੜਾ ਜਿਹਾ ਹੁਣ
ਕੀ ਹੋ ਗਿਆ ਦਾ ਮਾਸੜ ਘਰ ਭੁੱਲਿਆ ਸਮਾਨ।
ਦਲਵੀਰ
ਚੱਲ ਤਾਂ ਕੀ ਹੋ ਗਿਆ, ਮੇਰੇ ਕੋਲ ਬਹਿ ਜਾਂਦਾ ਉਹ ਮਾਸੜ।
ਭਾਈ, ਉਹ ਸਹੀ ਹੋ ਗਿਆ ਤਾਂ ਕੰਮ ਹੈ। ਹਾਂ, ਪਤਗੀ ਦੀ ਗਰਾਰੀ ਦੇਖ ਲੈ।
ਆ ਗਿਆ ਬਾਈ।
ਹਾਂ ਮੈਂ ਕਿਹਾ ਆ ਗਿਆ।
ਯਾਰ ਡਰਾਈਵਰ ਲੈ ਲਓ ਉਧਰ, ਚਾਚਾ ਡਰਾਈਵਰ ਬਣੀ ਬੈਠਾ।
ਕਿਹੜਾ?
ਮੈਂ ਚਾਬੀ ਫੜਾਵਾ
ਪਾਸਪੋਰਟ ਲੈ ਲੈ ਬਾਈ ਸਾਰਿਆਂ ਦੇ, ਦੇਖ ਲਿਓ, ਇੱਕ ਬੰਦਾ ਭੁੱਲ ਗਿਆ
ਅੱਛਾ
ਬਾਕੀ ਬੰਦਾ ਸਰ ਵੀ ਜਾਊਗਾ, ਪਾਸਪੋਰਟ ਬਿਨਾਂ ਨਹੀਂ ਸਰਨਾ।
ਤਾਂ। ਤੈਂ ਕਰ ਲੈ ਲੈ ਤਾਂ ਭਾਈ, ਤੂੰ ਤਾਂ ਖੁਦੇ ਪਾਸਪੋਰਟ ਆ ਯਾਰ
ਤੂੰ ਆਧਾਰ ਕਾਰਡ ਨਾ ਲੈ ਜੇ।
ਉਹ ਤੂੰ ਤਾਂ ਆਪਣਾ ਸਮਾਨ ਚੱਕੀ ਆਉਣਾ ਜਿੱਕਣਾ 15 ਦਿਨ ਉੱਥੇ ਹੀ ਲਾਉਣੇ ਹੁੰਦੇ ਆ।
ਆਪੇ।
ਚੱਲ ਕੋਈ ਗੱਲ ਨਹੀਂ ਹੁੰਦਾ।
ਠੇਕੇਦਾਰ ਬਾਈ, ਉਹ ਡਰਾਈਵਰ ਸਾਹਿਬ ਕੀ ਹਾਲ ਹੈ ਜੀ?
ਕੀ ਹਾਲ ਹੈ?
ਤਿਆਰੀ ਜੀ?
ਹਾਂ, ਤਿਆਰੀ ਤਿਆਰੀ।
ਡਾਕੂਮੈਂਟ ਪੂਰੇ ਵੀਰੇ?
ਯਾਰ ਸੀਪੇ ਨੂੰ ਫੋਨ ਕਰ ਲਓ।
ਨਹੀਂ, ਆਧਾਰ ਕਾਰਡ ਪਰ ਜਾਣਾ, ਪਾਸਪੋਰਟ ਪਰ ਜਾਣਾ, ਇਹ ਦੱਸੋ ਪਹਿਲਾਂ।
ਬਾਈ ਦੱਸੀ ਕਰ ਕਰ ਵਜਾਣਾ ਹੈ।
ਆਧਾਰ ਕਾਰਡ ਚੱਲੂ ਉੱਥੇ ਦਾ?
ਆਧਾਰ ਕਾਰਡ
ਕਿਨੇ ਵੀ ਜਾਣਾ?
ਮੇਰੇ ਸਰਟੀਫਿਕੇਟ ਤਾਂ ਘਰੇ ਭੁੱਲਿਆ।
ਉਹ ਬੈਗ ਜਮਾ ਕਰਾ, ਉਹ ਬੈਗ ਜਮਾ ਕਰਾ ਦੋ ਬਾਈ। ਉਹ ਮਲਕੀਤ ਬਾਈ, ਉਹ ਬਾਈ ਓਏ ਬੈਗ ਜਮਾ ਕਰਾ ਦਿਓ ਆਪਣੇ ਆਪਣੇ, ਆ ਜਾਓ।
ਹਾਂ
ਤੇ ਵੀ ਜਾਣਾ ਪੱਕੇ? ਦੇਖ ਲੈ ਪੰਮੂ ਵੀ ਕਹਿੰਦਾ ਤੈਨੂੰ ਵੀ ਲੈ ਚੱਲਦੇ ਆ
ਕਿਹੜੀ ਲੈਣੀ ਆ?
ਬਾਈ। ਨੇਤਰ ਬਾਈ, ਬਿੰਦਰ ਬਾਈ ਦੇ ਦਿਮਾਗ ਪਰ ਗੂਗਲ ਮੈਪ ਬੰਦੇ ਮੜਾ ਜਾ
ਅੱਜ ਸਕੂਲ ਨਹੀਂ ਗਈ?
ਉਗੇ ਬੰਦ ਨਾ ਯਾਰ, ਚਾਬੀ ਦੇ ਦੇ ਮੈਨੂੰ ਦੁਕਾਨ ਦੀ, ਮੈਂ ਤੇ ਕਰ ਦੂੰਗਾ ਤੇਰੀ ਸੇਲ ਸੂਲ ਪਿੱਛੇ ਦੇ।
ਬੰਨੇ ਦੇ ਰਸਾ ਵਾ। ਬਿੰਦਰ ਨੂੰ ਕਹਿੰਦੇ ਆਪਣੀ ਚਾਬੀ ਦੇ ਦੇ ਦੁਕਾਨ ਦੀ, ਨੇਤਰ ਬਾਈ ਸੇਲ ਸੂਲ ਕਰ ਦੂਗਾ।
ਉਹ ਮਾੜਾ ਮੋਟਾ ਪਿੱਛੇ ਦੇ ਕੰਮ ਚੱਲਦਾ ਰਹੂ, ਆਹੀ ਹੁੰਦਾ ਹੈਲਪ।
ਆਹ ਗੱਲ ਤਾਂ ਪੱਕੀ ਹੈ, ਪਿੱਛੇ ਤੇ ਬਾਈ ਕੰਮ ਤਾਂ ਚੱਲਦਾ ਨਾ।
ਜਿੱਦਣ ਮੈਂ ਜਾਣਾ ਮੇਰੇ ਮੈਂ ਸਮੂਸਾ ਨੂੰ ਕੱਖ ਪਾ ਦੇਵੇ ਪਿੱਛੇ ਦੇ।
ਹਾਂ ਗੱਲ ਤਾਂ ਪੱਕੀ ਹੈ ਬਾਈ।
ਉਹ ਬਿੰਦਰ ਦੇ ਆਉਂਦੇ ਨੂੰ ਫਰਿੱਜ ਖਾਲੀ ਹੋਣਾ
ਬਾਈ ਚਾਬੀ ਦੇ ਕੇ ਜਾ ਬਿੰਦਰ। ਨਾ ਨਾ ਭਰ ਕੇ ਰੱਖੂ ਯਾਰ, ਹੁਣ ਗਾਹਕ ਦੇ ਹਿਸਾਬ ਨਾਲ ਆ। ਉਹ ਗੱਲ ਤਾਂ ਬਾਈ ਗਾਹਕ ਦੇ ਹਿਸਾਬ, ਕਿਆ ਪਤਾ ਗਾਹਕ ਜ਼ਿਆਦਾ ਲੱਗਣ ਲੱਗ ਜੂਵੇ ਕਿ ਨਹੀਂ ਬਈ।
ਇਹ ਵੀ ਕੀ ਪਤਾ। ਹਾਂ, ਸਹੀ ਗੱਲ,
ਹਾਂ
ਇਹਦਾ ਹੈ।
ਹੋ ਸਕਦੀ ਗੱਲ
ਉਹ ਮਾਲਕ ਦਾ ਬੈਠਣੇ ਦੀ ਆ।
ਨਾ, ਮੈਂ ਸੇਲ ਲਾ ਲੈਣੀ ਪਿੱਛੇ ਜਦੀ।
ਹਾਂ ਬਈ ਜਦੇ ਚੱਲਣ ਦੇ ਬਲਾਊਸਮੈਂਟ ਕਰਕੇ।
ਨਾ ਚਾਬੀ ਮੈਂ ਰੱਖਦੀ ਆ, ਫੜਾਤੀ ਚਾਬੀ ਉਰੀ, ਜਿਹਨੂੰ ਭਾਈ ਲੋੜ ਆ ਆਪਣਾ ਚਾਬੀ ਲਾਓ, ਕੱਢੋ ਸਮਾਨ।
ਬਾ ਠੀਕ ਹੈ, ਫੇਰ ਤਾਂ ਗੱਲ ਬਣ ਗਈ, ਫੇਰ ਠੀਕ ਹੈ।
ਹਾਂ ਬਾਈ ਠੀਕ ਆ।
ਸੁਖਦੀਪ ਬਾਈ ਪਹੁੰਚ ਗਏ।
ਐਂ ਕਹਾ ਵੀ ਚਾਬੀ ਫੜਾਤੀ ਤੈਨੂੰ, ਫੜਾਤੀ ਬਾਈ ਨੂੰ ਫੜਾਤੀ, ਗੱਲ ਇੱਕੋ ਆ।
ਬਸ ਠੀਕ ਹੈ।
ਹਾਂ, ਕਿੰਨੇ ਕ ਬੰਦੇ ਰਹਿ ਗਏ ਆਪਣੇ?
ਬੰਦੇ ਬਾ ਪਤਾ ਨਹੀਂ ਉਹਨੂੰ
ਹੁਣ ਡਰਾਈਵਿੰਗ ਇਹਨੇ ਕਰਨੀ ਬਿੰਦਰ।
ਆ ਜਾਓ ਬਾਈ ਜੱਗਾ ਬਾਈ।
ਆਮਦੀ ਵੀ ਰੈਡੀ ਆ। ਮਲਕੀਤ ਭਾਈ ਕਿੰਨੇ ਦਿਨ ਦੇ ਕੱਪੜੇ ਲਿਆ? ਸੱਚੀ ਦੱਸੀ, ਕੱਪੜੇ ਕਿੰਨੇ ਦਿਨ ਦੇ ਵਿੱਚ?
ਕਿਆ ਕੱਪੜੇ ਬਾਈ ਲਿਆਂਦੇ ਮੈਂ 5 ਦਿਨ ਦੇ ਪੰਜ ਸੂਟ ਲਿਆ ਕੇ ਨੇ ਬੈਗ ਬਹੁਤ ਬੜਾ ਮੈਂ ਯਾਰ ਤੈਂ ਨਹੀਂ ਲੱਗਣੀ ਇਹ ਇੱਕ ਨਹੀਂ ਖਣੌਰੀ ਪਾਉਣੇ ਪੈਣੇ ਵਿੱਚ।
ਬਸ 5 ਦਿਨ ਦਾ ਮਾਲ ਲਿਆਇਆ, ਟੈਨਸ਼ਨ ਫਰੀ ਹੈ। ਮਲਕੀਤ ਬਾਈ ਕਹਿੰਦਾ 5 ਦਿਨ ਦਾ ਮਾਲ ਲਿਆਂਦਾ।
ਬਿਸਕੁਟ ਕੁਰਕੁਰੇ, ਬਿਸਕੁਟ ਕੁਰਕੁਰੇ ਮੁਰਮਰੇ। ਚਲੋ ਜੀ ਚਲੋ।
ਰੋਟੀ ਪਾਣੀ ਖਾਇਆ ਬਾਈ?
ਮੈਂ ਜਿਹਨੂੰ ਲੋੜ ਹੈ ਆਪਣਾ ਪਹਿਲਾਂ ਚੜਿਆ ਹੋਊ ਬਾਈ।
ਹਾਂ।
5 ਦਿਨ ਦਾ ਮੈਂ ਤਾਂ ਪਾ ਲਿਆ।
ਹਾਂ ਬਾਈ, ਕਾਹਲੀ ਨਹੀਂ ਕਰਨੀ। malkit bai ਕਹਿੰਦਾ ਜਿਹਨੂੰ ਲੋੜ ਹੋਈ ਪਹਿਲਾਂ ਆ ਜਿਓ।
ਠੀਕ ਠੀਕ ਵਿੱਚ ਬਾਹਰ ਜਾਣਾ।
ਬੰਦਾ ਕਿਹੜਾ ਰਹਿੰਦਾ ਹੁਣ ਮੈਨੂੰ ਐਂ ਦੱਸ। ਪ੍ਰਧਾਨ ਜੀ, ਬੰਦੇ ਪਹੁੰਚ ਗਏ ਪੂਰੇ ਆਪਣੇ?
ਉਹਨਾਂ ਨਾਲ ਕਾਕਾ ਹੈ ਨਾ।
ਹਾਂ, ਬਸ ਇੱਕ amana ਰਹਿ ਗਿਆ।
ਹੈਂ?
amana.
ਇੱਕ ਬਾਈ amana ਰਹਿ ਗਿਆ ਸਾਡਾ ਜਿਹੜਾ ਤੀਆ ਪਾੜਨਾ ਛੋਟਾ, ਬਾਕੀ ਸਾਰੇ ਆ ਗਏ।
ਹੂੰ। ਹੂੰ।
ਐ ਡੀਸੀ ਇੱਕ ਬੰਦਾ ਲੇਟ ਆ,
ਕਿਹੜਾ?
ਇੱਕ ਬੰਦਾ।
ਛੋਟਾ ਬੰਦਾ।
ਉਹ ਪੀਰਾ ਉਹਨਾਂ ਜਿਹੜੇ ਤੇ ਇੱਕ ਤੇਰਾ ਭਾਈ ਲੰਘਿਆ ਉਧਰ ਮੋਟਰਸਾਈਕਲ ਲੈ ਕੇ।
ਸਰਜੀਤ
ਹਾਂ।
ਸਾਰੀ ਨੇ ਆ ਜਾਣਾ।
ਉਹਦਾ ਆ ਗਿਆ। ਬਾਕੀ ਬਾਈ 8 ਵਜੇ ਦਾ ਟਾਈਮ ਦਿੱਤਾ, ਰੋਜ਼ 8 ਵੱਜ ਜਾਣੇ। ਕਾਹਲੀ ਕਰੇ ਦਾ ਕੋਈ ਫਾਇਦਾ ਨਹੀਂ ਆਪਣਾ, ਐਂ ਰੋਟੀ ਪਾਣੀ ਨਾਲੇ ਬੰਦੇ ਖਾ ਲੂਗੇ ਕਿ ਨਹੀਂ ਪ੍ਰਧਾਨ ਜੀ?
ਮਸਲਾ ਹਾਂ। ਹੂੰ ਹੂੰ।
ਬਾਕੀ ਬਾਈ ਮੇਰਾ ਬੈਗ ਜਤਿੰਦਰ ਚੱਕਣ ਗਿਆ, ਪ੍ਰਧਾਨ ਬਾਈ ਦਾ ਮੌਕੇ 'ਤੇ ਚੱਕ ਲੈਣਾ।
ਹਾਂ।
ਪ੍ਰਧਾਨ ਰੌਣਕ ਲਾਉਂਗੀ ਟਰਾਲੀ ਮੈਂ ਰੌਣਕ ਹੈਂ, ਬਸ ਠੀਕ ਹੈ।
ਹੈ। ਹਾਂ, ਰੌਣਕ ਪੂਰੀ ਹੋ ਗਈ। ਹੂੰ।
ਲੰਗਰ ਪਾਣੀ ਛਕ ਲਿਆ ਤਾਂ?
ਹਾਂ, ਲੰਗਰ ਪਾਣੀ ਛਕ ਲਿਆ।
ਡੀਸੀ ਨੇ ਸਾਨੂੰ ਧੋਖਾ ਦੇਤਾ, ਐਤਕੀ ਚੱਲਿਆ ਨਹੀਂ ਸਾਡੇ ਕੋਲ। ਇਹਦੇ ਚਾਚੇ ਨੇ ਵੀ ਕਿਹਾ ਤਾਂ ਇਹਨੂੰ ਲੈ ਜਾਓ।
ਕਾਕਾ ਉਹ ਖਾਣਾ ਕਾ ਦੇਤਾ।
ਹਾਂ,
ਅਸੀਂ ਜਦੋਂ ਪਿੱਛੇ ਮੀਂਹ ਪਾ ਦਿੰਦੇ ਫਿਰ ਤੁਸੀਂ ਸੇਵਾ ਕਰਦੇ ਨੂੰ ਪਾਣੀ ਲਾਉ ਜੀਰੀ ਨੂੰ।
ਜੀਰੀਆਂ 'ਚ ਪਾਣੀ ਪੂਰਾ ਕਰ ਦੂਗੇ ਕਹਿੰਦਾ ਤੁਹਾਡੇ ਪਿੱਛੇ ਤੇ।
ਹਾਂ।
ਹਾਂ,
ਹਟਦਾ ਨਹੀਂ ਪ੍ਰਧਾਨ ਇਹ।
ਹੋਰ ਕਿਆ, ਤੇ ਹੁਣ ਟੋਰ ਨਾ ਮੁੜਿਓ
ਨਹੀਂ ਹਟਦਾ। ਹੂੰ।
ਹਾਂ ਠੀਕ ਹੈ,
ਟੈਨਸ਼ਨ ਲੂੰਗੀ ਪਿੱਛੇ।
ਲੈ ਭਾਈ।
ਇਹ ਤਾਂ ਹੈ।